ਹੈਲੋ ਜੀ, ਕਿੱਦਾਂ ਹੋ ਸਾਰੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਆ। ਤੇ ਸਵੇਰੇ, ਸਵੇਰੇ ਨਹੀਂ, ਮਤਲਬ ਕਿ ਦੁਪਹਿਰ ਹੀ ਪੈ ਗਈ ਹੈ, 11:30, 11, 11:15 ਦਾ ਟਾਈਮ ਆ। ਤੇ ਮੈਂ ਦੇਣ ਲੱਗੀ ਹਾਂ ਬਿਸ਼ੂ ਨੂੰ ਰੋਟੀ। ਅੱਜ ਬਿਸ਼ੂ ਨਾ ਸਕੂਲ ਨਹੀਂ ਗਿਆ ਫਰੈਂਡਸ, ਬਿਸ਼ੂ ਨੂੰ ਨਾ ਸਕੂਲ ਨਹੀਂ ਭੇਜਿਆ ਕਿਉਂਕਿ ਬਹੁਤ ਜ਼ਿਆਦਾ ਨਾ ਮੈਂ ਥੱਕ ਗਈ ਸੀਗੀ ਕੱਲ੍ਹ। ਮੈਂ ਖੁਦ ਵੀ ਥੱਕ ਗਈ ਸੀ, ਉਹ ਵੀ ਇੰਨੀ ਮਸਤੀ, ਉਹਨੇ ਵੀ ਕੱਲ੍ਹ ਇੰਨੀ ਮਸਤੀ ਕੀਤੀ ਨਾ। ਨਾਨੀ ਨਾਨਾ ਆਏ ਸੀਗੇ ਤੇ ਉਹਨੇ ਇੰਨੀ ਮਸਤੀ ਕਰਦਾ, ਇੰਨੀ ਮਸਤੀ ਕਰਦਾ, ਉਹ ਥੱਕ ਜਾਂਦਾ ਹੈ। ਤੇ ਮੈਂ ਵੀ ਥੱਕ ਗਈ ਸੀ ਕੱਲੀ ਦਾ, ਗਰਮੀ ਨਾਲੇ ਬਹੁਤ ਆ, ਤਾਂ ਮੈਂ ਥੱਕ ਗਈ ਸੀਗੀ। ਉਸ ਤੋਂ ਬਾਅਦ ਮੈਂ ਨਾ ਸਵੇਰੇ ਉਹਨੂੰ ਸਕੂਲ ਮੈਂ ਖੁਦ ਵੀ ਨਹੀਂ ਭੇਜਿਆ ਤੇ ਉਹ ਵੀ ਨਹੀਂ ਸੀ ਉੱਠਦਾ ਪਿਆ। ਉਹ ਤਾਂ ਹੁਣ ਉੱਠਿਆ ਅੱਜ 11 ਵਜੇ। ਤੇ ਇੱਥੇ ਕੱਲ੍ਹ ਮੈਂ ਕੀ ਬਣਾਇਆ ਸੀ, ਉਹ ਵੀ ਮੈਂ ਤੁਹਾਨੂੰ ਨਹੀਂ ਦਿਖਾਇਆ। ਕੱਲ੍ਹ ਮੈਂ ਬਣਾਇਆ ਸੀਗਾ ਪਨੀਰ ਮਸ਼ਰੂਮ, ਵਿੱਚ ਹੀ ਪਨੀਰ ਤੇ ਨਾ ਇੱਕ ਮਸ਼ਰੂਮ ਦਾ ਪੈਕਟ ਸੀਗਾ, ਉਹ ਵੀ ਮੈਂ ਇਹਦੇ ਅੰਦਰ ਹੀ ਐਡ ਕਰ ਦਿੱਤਾ, ਔਰ ਮਟਰ। ਬਹੁਤ ਟੇਸਟੀ ਗ੍ਰੇਵੀ ਬਣੀ ਹੈ। ਤਾਂ ਬਿਸ਼ੂ ਕਹਿੰਦਾ, "ਮੰਮਾ, ਮੈਨੂੰ ਇਹਦੇ ਨਾਲ ਹੀ ਨਾ ਹੁਣ ਦੇ ਦਿਓ ਰੋਟੀ।"
ਮੰਮਾ।
ਤੇ ਬਸ ਮੈਂ ਨਾ ਹੁਣ ਇਹਨੂੰ ਰੋਟੀ ਦੇ ਦੇਵਾਂਗੀ। ਤੇ ਨਾਲ ਬਣਾਈ ਸੀ ਮੈਂ ਆਲੂ ਤੇ ਪਨੀਰ ਤੇ ਗੋਭੀ ਦੀ ਸਬਜ਼ੀ ਮਿਕਸ। ਤੇ ਆਹ ਬਣਾਇਆ ਸੀ, ਦਹੀਂ ਸੀਗਾ ਨਾਲ, ਮਤਲਬ ਜੋ ਕੁਝ ਵੀ ਹੁੰਦਾ ਲਟਰਮ ਪਟਰਮ, ਫੁਲਕੇ, ਚਾਵਲ, ਨਮਕੀਨ, ਤੇ ਬਸ ਇਹੀ ਸੀਗਾ। ਤਾਂ ਹੁਣ ਆਪਾਂ ਨਾ, ਆਹ ਦੇਖੋ ਬਿਸ਼ੂ ਹੁਣ ਸੁੱਤਾ ਉੱਠਿਆ, ਬਰਸ਼ ਕਰਾਇਆ ਰੌਲਾ ਪਾ ਪਾ ਕੇ। ਇਹਨੂੰ ਲੱਗੀ ਏ ਭੁੱਖ, ਕਹਿੰਦਾ, "ਮੰਮਾ, ਮੈਨੂੰ ਤੁਸੀਂ ਪਹਿਲਾਂ।"
ਸਾਲ ਦਾ ਹੋ ਗਿਆ, 7 ਸਾਲ ਦਾ।
ਤੇ ਬਸ ਹੁਣ ਖਾਣਾ ਖਾ ਲਾਂਗੇ। ਉਸ ਤੋਂ ਬਾਅਦ ਨਾ ਬਹੁਤ ਜ਼ਿਆਦਾ ਖਲਾਰਾ ਪਿਆ ਹੈ, ਮਤਲਬ ਇਹ ਨਹੀਂ ਕਿ ਰਸੋਈ 'ਚ ਹੀ ਖਲਾਰਾ ਪਿਆ, ਦੇਖੋ ਕੱਲਾ ਰਸੋਈ 'ਚ ਹੀ ਨਹੀਂ, ਮਤਲਬ ਕਿ ਬਾਹਰ ਵੀ, ਰੂਮ 'ਚ। ਕੁਛ ਨਹੀਂ ਕੀਤਾ ਹਲੇ ਤੱਕ ਮੈਂ, ਹੁਣ ਬਸ ਆਪਣਾ ਫਟਾਫਟ ਕੰਮ ਕਰ ਲਾਂ। ਫਰੈਂਡਸ, ਸਵੇਰ ਤੋਂ ਬਾਅਦ ਨਾ ਮੈਂ ਹੁਣ ਦੁਬਾਰਾ ਵੀਡੀਓ ਸ਼ੂਟ ਕਰਨ ਲੱਗੀ ਹਾਂ। ਮੈਂ ਕੋਈ ਵੀ ਸਵੇਰ ਤੋਂ ਬਾਅਦ ਨਾ ਵੀਡੀਓ ਨਹੀਂ ਸ਼ੂਟ ਕੀਤੀ, ਮੈਨੂੰ ਟਾਈਮ ਨਹੀਂ ਲੱਗਾ ਕਿਉਂਕਿ ਖਲਾਰਾ ਬਹੁਤ ਪਿਆ ਸੀਗਾ। ਮਤਲਬ ਕਿ 2 ਵਜੇ ਤੱਕ ਨਾ ਮੈਂ ਘਰ ਦਾ ਹੀ ਕੰਮ ਕਰਦੀ ਰਹੀ, ਫਿਰ ਬਿਸ਼ੂ ਨੂੰ ਨਵਾਇਆ ਵਗੈਰਾ, ਤੇ ਸਰੀਰ ਨਾ ਸਹੀ ਨਹੀਂ ਸੀ, ਥੋੜ੍ਹੇ ਥੱਕ ਗਈ ਹਾਂ ਮੈਂ ਨਾ, ਉਹਦੇ ਕਰਕੇ ਮੇਰਾ ਦਿਲ ਨਹੀਂ ਕਰਦਾ ਪਿਆ ਸੀ। ਹੁਣ ਟਿਊਸ਼ਨ ਵਾਲੇ ਬੱਚੇ ਆ ਗਏ ਆ ਤੇ ਇੱਕ ਦੋ ਬੱਚਾ ਨਾ ਨਹੀਂ ਸੀ ਆਇਆ ਬਰਥਡੇ ਤੇ, ਤਾਂ ਮੈਂ ਉਹਦੇ ਵਾਸਤੇ ਕੇਕ ਰੱਖਤਾ ਸੀ, ਹੁਣ ਮੈਂ ਉਹਨੂੰ ਕੇਕ ਦੇ ਦੇਵਾਂਗੀ। ਤਾਂ ਆਹ ਦੇਖੋ ਬਾਹਰ ਇੰਨਾ ਹਨੇਰਾ ਹਨੇਰਾ ਹੋਇਆ ਹੈ ਨਾ, ਬਾਹਰ ਬੱਦਲ ਵਰਗਾ ਮੌਸਮ ਹੋਇਆ ਤੇ ਦਰਵਾਜ਼ਾ ਵੀ ਖੁੱਲ੍ਹਾ ਹੈ, ਪਰ ਫਿਰ ਵੀ ਇੰਨੀ ਰੋਸ਼ਨੀ ਨਹੀਂ ਆਉਂਦੀ ਪਈ, ਅੰਧੇਰਾ ਅੰਧੇਰਾ। ਮੈਂ ਦੇਖਿਆ ਹੀ ਨਹੀਂ, ਸਵੇਰ ਦੀ ਨਾ ਨਿਕਲੀ ਨਹੀਂ। ਆਹ ਦੇਖੋ, ਬਾਹਰ ਨਾ ਥੋੜ੍ਹਾ ਮੌਸਮ ਇਦਾਂ ਹੀ ਹੈ, ਵਧੀਆ ਹੋਇਆ ਹੈ, ਅੰਦਰ ਨਾ ਹਨੇਰਾ ਹਨੇਰ ਪਿਆ ਹੈ। ਹੁਣ ਇੱਕ ਦੋ ਬੱਚਾ ਜਿਹੜਾ ਨਹੀਂ ਸੀ ਆਇਆ ਨਾ, ਉਹਨੂੰ ਮੈਂ ਥੋੜ੍ਹਾ ਜਿਹਾ ਕੇਕ ਪਾ ਕੇ ਦੇ ਦੇਵਾਂਗੀ। ਤੇ ਆਹ ਦੇਖੋ, ਰਸੋਈ ਵਗੈਰਾ ਸਾਰੀ ਕਲੀਨ ਕੀਤੀ ਕਿਉਂਕਿ ਬਹੁਤ ਗੰਦਗੀ ਜਿਹੀ ਲੱਗਦੀ ਪਈ ਸੀਗੀ ਰਾਤ ਦੇ ਖਲਾਰੇ ਕਰਕੇ। ਤਾਂ ਜਿੰਨਾ ਕੁ ਹੋਇਆ ਮੈਂ ਕਰ ਲਿਆ। ਉਸ ਤੋਂ ਬਾਅਦ ਲੇਟ ਗਈ ਮੈਂ, ਉਸ ਤੋਂ ਬਾਅਦ ਉੱਠੀ ਨਹੀਂ, ਹੁਣ ਉੱਠੀ ਹਾਂ ਤੇ ਹੁਣ ਬਸ ਤੇ ਚਲੋ ਉਹਨੂੰ ਕੇਕ ਦੇ ਦਿੰਨੇ ਆ।
ਤੁਮ ਜਿੱਦਾਂ ਮਰਜ਼ੀ ਚਲੋ।
ਜਿੱਦਾਂ ਮਰਜ਼ੀ ਕਿੱਦਾਂ ਜਾਓਗੇ ਜੇ ਬਾਰਿਸ਼ ਸਟਾਰਟ ਹੋ ਗਈ ਤੇ?
ਤੇ ਤੇਜ਼ ਹੋ ਗਈ ਤੇ ਮੈਂ ਗੱਡੀ ਲੈ ਜੂ।
ਹੈਂ?
ਮੰਮਾ ਗੱਡੀ ਲੈ ਜੂਗੀ।
ਗੱਡੀ ਚਲਾਉਣੀ ਆਉਂਦੀ ਮੰਮਾ ਨੂੰ?
ਮੈਮ ਜੀ।
ਬਿਸ਼ੂ ਜਾ ਗੇਟ ਬੰਦ। ਤੇ ਇਹਨੂੰ ਕਿ ਇਹ ਆਇਆ ਨਹੀਂ ਸੀ ਕੱਲ, ਤੇ ਇਹਨੂੰ ਮੈਂ ਕਿਹਾ ਬਰਥਡੇ ਕੇਕ ਦੇ ਦਿੰਨੀ ਆ, ਇਹ ਖਾ ਲੇਗਾ। ਤੇ ਥੋੜਾ ਜਿਹਾ ਕੇਕ ਮੈਂ ਹੋਰ ਪਾ ਲਿਆਈ ਆ, ਮਤਲਬ ਬਚਿਆ ਸੀਗਾ, ਮੈਂ ਕਿਹਾ ਫਿਨਿਸ਼ ਕਰ ਦਿੰਦੇ ਆ। ਆਹ ਵਾਲਾ ਕੇਕ ਮੈਂ ਤੇ ਬਿਸ਼ੂ ਥੋੜਾ ਜਿਹਾ ਖਾ ਲਾਂਗੇ ਤੇ ਫਿਰ ਬੱਚਿਆਂ ਨੂੰ ਪੜ੍ਹਾਵਾਂਗੇ। ਮੈਂ ਕਿਹਾ ਚੱਲ ਪਹਿਲਾਂ ਆਇਆ, ਫਟਾਫਟ ਖਾ ਲੇਗਾ।
ਸਹੀ ਤਰ੍ਹਾਂ ਨਹੀਂ ਨਾ ਉਹ ਕਰਦੇ।
ਆ ਲੈ ਬਿਸ਼ੂ, ਹੋ ਗਿਆ ਫਿਨਿਸ਼? ਜਲਦੀ ਕਰ ਲੈ ਬੇਟਾ, ਫਿਰ ਟੈਸਟ ਦੇ।
ਬਸ।
ਇਹ ਛੱਡੀ ਦਾ ਨਹੀਂ ਹੁੰਦਾ, ਖਾ ਲਾ ਫਿਰ ਫਟਾਫਟ। ਬਸ ਕੀ ਟਰੱਕ ਥੋੜੀ ਜਿਹੀ ਤੇ ਦਿੱਤਾ ਹੈ। ਆ ਤੇ ਬਿਸ਼ੂ ਵੀ ਖਾਂਦਾ ਪਿਆ। ਬਿਸ਼ੂ ਨੂੰ ਤੇ ਮੈਂ ਆਪ ਹੀ ਖਵਾਉਂਦੀ ਪਈ ਆ। ਬਿਸ਼ੂ ਵੀ ਤੇਰੇ ਵਾਂਗੂ ਹੀ ਕਰਦਾ ਖਾਣ ਪੀਣ 'ਚ।
ਇੰਗਲਿਸ਼ ਦਾ ਕਰੀਏ ਮੈਮ ਜੀ, ਵਰਡ ਮੀਨਿੰਗ ਟੈਸਟ ਫੁੱਲ ਚੈਪਟਰਾਂ ਦੇ।
ਹਾਂ, ਕਰ ਲਾ, ਕਰ ਲਾ, ਕੱਢੋ।
ਕਾਲੇ ਮਾਟੇ।
ਹੈ?
ਉਹ ਯਾ ਕੈਮਰਾ ਖੜਾ ਹੋ, ਕਿਹੜੇ ਵਾਰ ਮਾਰਿਆ ਹੈ? ਸਾਡੇ ਵਾਰ ਨਹੀਂ, ਸਾਡੇ ਇਹ ਆਇਆ ਹੈਪੀ।
ਚੱਪਲ ਦੇਈ ਬਿਸ਼ੂ ਮੰਮਾ ਦੀ।
ਹਾਂ।
ਚੱਪਲ।
ਟੱਪੜ ਤੱਤ ਪੱਤ ਬੋਲਦੀ ਨਾਲ ਮੈਂ ਗਲਾਈ ਨਹੀਂ ਤੱਤ।
ਚੱਪਲ। ਗਲਾਈਸ ਜੀ ਤੱਤ। ਤੇ ਫਰੈਂਡਸ, ਹੁਣ ਬਿਸ਼ੂ ਕਹਿੰਦਾ ਪਿਆ ਹੈ ਕਿ ਕੱਲ ਬਰਥਡੇ ਵਾਲੇ ਦਿਨ ਹੀ ਕਹਿੰਦਾ ਸੀ, ਕਹਿੰਦਾ ਮੰਮਾ ਮੈਂ ਨਾ ਪੀਜ਼ਾ ਖਾਣਾ ਹੈ। ਕੱਲ ਵੀ ਕਹਿੰਦਾ ਸੀ ਕਿ ਪੀਜ਼ਾ ਖਾਣਾ ਹੈ, ਕਿਉਂਕਿ ਇਹਨੂੰ ਪੀਜ਼ਾ ਬਹੁਤ ਪਸੰਦ ਹੈ। ਤੇ ਕੱਲ ਨਾ ਫਿਰ ਇੰਨਾ ਟਾਈਮ ਨਹੀਂ ਸੀ, ਕਿਉਂਕਿ ਪੀਜ਼ਾ ਬਣਨ ਨੂੰ ਟਾਈਮ ਲੱਗ ਜਾਂਦਾ, ਇੰਨਾ ਟਾਈਮ ਨਹੀਂ ਸੀ ਹੈਗਾ। ਫਿਰ ਮੈਨੂੰ ਕਿਹਾ, ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਤੈਨੂੰ ਕਿਸੇ ਦਿਨ ਖਵਾ ਦੇਵਾਂਗੀ। ਤੇ ਇਹ ਕਹਿੰਦਾ ਮੰਮਾ ਪੀਜ਼ਾ ਖਾਣਾ ਹੈ। ਹੁਣ ਫੇਰ ਕਹਿੰਦਾ ਪੀਜ਼ਾ ਖਾਣਾ ਹੈ। 9 ਵੱਜ ਗਏ ਰਾਤ ਦੇ, 9 ਤੋਂ ਉੱਤੇ ਹੀ ਹੋ ਗਿਆ ਟਾਈਮ। ਤੇ ਦੇਖੋ ਜੇ ਸਾਨੂੰ ਪੀਜ਼ਾ ਮਿਲ ਜਾਏਗਾ ਤੇ ਫਿਰ ਇਹਨੂੰ ਪੀਜ਼ਾ ਲਿਆ ਦਿੰਨੇ ਆ ਤੇ ਖਾ ਲੈਂਦੇ ਆ। ਤੇ ਇਹਨੂੰ ਹੁਣ ਪੀਜ਼ਾ ਲਿਆ ਦਈਏ। ਚਲੋ। ਪੀਜ਼ਾ, ਇੰਨੇ ਦਾ ਪੀਜ਼ਾ ਮਿਲਦਾ ਹੋਏਗਾ ਜਿੰਨੇ ਇਹਨਾਂ ਨੇ ਲਿਖੇ ਆ? ਹੈਂ? ਜੋ ਆਂਦਾ ਕੋ ਸਮਝ? ਕੀ ਕੀ ਹੈ ਹੋਰ?
ਯਾਰ ਦੇਖ ਆਪੇ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਹੈ ਪੀਜ਼ਾ।
ਟਮਾਟਰ ਸੋਇਆ ਸਿੰਗਲ ਚੀਜ਼, ਕਿਹੜਾ ਖਾਣਾ ਵੀਰੇ?
ਕੀ ਹੈਗਾ, ਕਿਹੜਾ ਹੈ?
ਥੱਲੇ ਥੱਲੇ ਵੀ ਦੇਖੀ ਜਾਓ ਨਾ।
ਚੀਜ਼ ਕਾਲ ਕਰਵਾ।
ਚੀਜ਼, ਚੀਜ਼ ਦਾ।
ਚੀਜ਼ ਤੇ ਸਾਰਿਆਂ ਤੇ ਪੈਣੀ ਹੈ।
ਕਿਹੜਾ ਕਿਹੜਾ ਯਾਰ, ਤੂੰ ਸੁਰਸੀ ਕਾਈ ਤਾਂ
ਆਹ ਲੈ ਕਰਾ ਲਈਏ।
ਕਿਹੜਾ?
ਮੱਖਣੀ ਪਨੀਰ ਪੀਜ਼ਾ।
ਆਹੋ।
ਦਿਖਾਓ।
ਮੱਖਣੀ ਪਨੀਰ। ਹਾਂ ਹਾਂ, ਕਰਵਾ ਦੇ।
ਇੰਨੇ ਬੜੇ ਪੀਜ਼ਾ ਹੁੰਦੇ ਆ ਨਾ, ਕੁਝ ਸਮਝ ਨਹੀਂ ਆਉਂਦਾ ਕਿ ਕਿਹੜਾ ਪੀਜ਼ਾ ਖਾਈਏ, ਕਿਹੜਾ ਪੀਜ਼ਾ ਖਾਈਏ। ਤੇ ਜਿਹੜਾ ਫੁੱਲ ਲੋਡਡ ਹੁੰਦਾ, ਜਿਹਦੇ ਅੰਦਰ ਸਾਰਾ ਕੁਝ ਹੀ ਆ ਜਾਂਦਾ ਹੈ।
ਆ ਪਾਪਾ ਕਰਾਓ, ਅਸੀਂ ਕਰਾਇਆ।
ਇੱਕ ਪੀਜ਼ੇ ਕਿਤੇ 20 ਕਰਾਣੇ ਸੀ, ਇੱਕ ਪੀਜ਼ਾ ਤੇ ਇੱਕ ਬਰਗਰ।
ਕਿਹੜਾ ਬਰਗਰ ਹੈ?
ਤੂੰ ਕਿੰਨੇ?
ਚੀਜ਼ਾ।
ਚੀਜ਼ੀ ਬਰਗਰ।
ਤੂੰ ਕਿਹੜਾ ਖਾਣਾ?
ਇਹ
ਆਹ ਤੇ ਖਾਣ ਲੱਗੀ ਐ।
ਚੀਜ਼ ਬਰਗਰ ਹੀ ਖਾਣਾ।
ਆ ਲੈ, ਮੰਮਾ ਦਿਖਾਵੇ। ਹੈਪੀ ਬਿਸ਼ੂ ਦਾ ਤੇ ਹਲੇ ਤੱਕ ਬਰਥਡੇ ਨਹੀਂ ਮੁੱਕਦਾ ਪਿਆ। ਆ ਦੇਖੋ, ਆਹ ਵਾਲਾ ਚੀਜ਼ੀ, ਆ ਦੇਖ ਲਿਖਿਆ ਚੀਜ਼ੀ ਬਰਗਰ।
ਚੀਜ਼ੀ ਬਰਗਰ। ਹਾਂ।
ਓਕੇ।
ਗ੍ਰੀਨ ਰੈੱਡ, ਗ੍ਰੀਨ ਰੈੱਡ, ਆਹ ਬਲੂ ਸੰਤਰੀ ਹੈ, ਗ੍ਰੀਨ ਰੈੱਡ, ਬਸ ਆਈ ਆ ਰੋਟੀ।
ਰੋਟੀ ਵੀ ਖਾਣੀ? ਬਸ ਪੀਜ਼ਾ ਹੀ? ਆਹੋ, ਕਹਿੰਦਾ ਉਹਦੇ ਤੇ ਬਣਿਆ ਹੈ ਮਸ਼ਰੂਮ।
ਇੱਕ ਵੀ ਹੈਗਾ।
ਕਿੰਨਾ ਸੋਹਣਾ ਸਾਈਕਲ ਬਣਾਇਆ ਨਾ ਵਿਸ਼ੂ। ਕਿੱਥੇ ਆ? ਹਾਂ, ਤੈਨੂੰ ਪਤਾ ਹੈ ਮਸ਼ਰੂਮ ਆ?
ਆ ਯਾਰ, ਪ੍ਰੀਤ ਨਹੀਂ ਪਾਈ, ਪ੍ਰੀਤ ਨਹੀਂ ਪਾਈ।
ਕੀ ਕੀਤੀ?
ਪ੍ਰੀਤ ਨਹੀਂ ਪਾਈ।
ਕੀ?
ਪ੍ਰੀਤ ਨਹੀਂ ਪਾਈ ਸੀ।
ਪਤਾ ਨਹੀਂ ਕੀ ਕਹਿੰਦਾ ਪਿਆ।
ਪ੍ਰੀਤ ਨਹੀਂ ਪਾਈ ਸੀ, ਪ੍ਰੀਤ ਪ੍ਰੀਤ ਪ੍ਰੀਤ।
ਪਨੀਰ ਚ ਨਹੀਂ ਪਾਈ।
ਕੀ ਪਨੀਰ ਚ ਕੀ ਨਹੀਂ ਪਾਈ?
ਬੇਟੇ ਨੂੰ ਮੂੰਹ 'ਚ ਨਹੀਂ ਪਾਈਦਾ ਹੁੰਦਾ ਬੇਟੇ, ਗੰਦਾ ਹੁੰਦਾ ਨਾ।
ਸਾਰੇ ਲਿਖਿਆ ਹੁੰਦਾ ਇਹਨਾਂ ਨੇ।
ਆਹ ਗੰਦਾ ਹੁੰਦਾ ਨਾ। ਸਾਰੇ ਦਾ ਕਦੋਂ ਰੱਖਿਆ ਹੁੰਦਾ ਹੈ।
ਨਹੀਂ।
ਹਾਂਜੀ, ਪੈਕ ਕਰਾਉਣਾ ਭਾਜੀ।
ਬੜਾ ਖੁਸ਼ ਹੁੰਦੇ ਆ।
ਚੀਜ਼ ਤੋਂ ਬਗੈਰ ਨਹੀਂ ਖਾਂਦਾ ਤੂੰ? ਚੀਜ਼ ਵਧੀਆ ਹੁੰਦੀ।
ਜੇ ਘਰ ਜਾ ਕੇ ਰੋਟੀ ਮੰਗੀ, ਸਮਝੇ? ਇਧਰ ਇਧਰ ਖਾ ਵੀ ਲਿਆ ਤੇ ਵੀਡੀਓ ਬਣਾਉਣ ਦਾ ਚੇਤੇ ਭੁੱਲ ਗਿਆ। ਪੀਜ਼ਾ ਹੀ ਖਾ ਵੀ ਲਿਆ ਤੇ ਵੀਡੀਓ ਬਣਾਉਣ ਦਾ ਯਾਦ ਭੁੱਲ ਗਿਆ ਹੁਣ। ਆਹ ਵਾਹ, ਆਪਣੀ ਕੋਕ ਲਿਆਓ ਭਾਈ, ਮੈਂ ਕੋਕ ਨਹੀਂ ਲੈਣੀ ਆ।